ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਹਾਨੂੰ ਸਥਾਨ ਦੇ ਦਰਸ਼ਨ ਕਰਾ ਰਿਹਾ ਹਾਂ, ਇਸ ਸਥਾਨ ਨੂੰ ਬਾਬਾ ਗੁੱਦੜ ਸਿੰਘ ਮ- ਜੀ ਤੇ ਮਾਈ ਰੱਜੀ ਜੀ ਦਾ ਤਪ ਸਥਾਨ ਕਿਹਾ ਜਾਂਦਾ ਹੈ ਤੇ ਇਸ ਸਥਾਨ ਨੂੰ ਬਾਬਾ ਗੁੱਦੜ ਸਿੰਘ ਜੀ ਤੇ ਮਾਈ ਰੱਜੀ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਇਸ ਸਥਾਨ ਨੂੰ ਦਸਵੀਂ ਵਾਲੇ ਸ਼ਹੀਦ ਸਿੰਘਾਂ ਦਾ ਸਥਾਨ ਵੀ ਦੇ ਨਾਲ ਵੀ ਜਾਣਿਆ ਜਾਂਦਾ ਹੈ ਤੇ ਇਸ ਸਥਾਨ ਨਾਲ ਤੁਹਾਨੂੰ ਬਹੁਤ ਸਾਰੇ ਇਤਿਹਾਸ ਜੁੜੇ ਹੋਏ ਹਨ ਤੇ ਦਰਸ਼ਨ ਕਰਾਉਂਦੇ ਹਾਂ ਦੇ ਇਤਿਹਾਸ ਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਹਾਂ। ਆਜੋ, ਆਓ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਾਈਏ ਤੇ ਆਜੋ ਚੱਲੀਏ ਜੀ। ਵਾਹਿਗੁਰੂ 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 ਵਾਹਿਗੁਰੂ। ਬਹੁਤ ਹੀ ਸੋਹਣਾ ਸਥਾਨ ਹੈ ਜੀ। ਇੱਥੋਂ ਦੇ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਕਰਾਵਾਂਗੇ। ਪੰਛੀਆਂ ਵਾਸਤੇ ਰੈਣ ਬਸੇਰੇ, ਇੱਧਰ ਬਾਥਰੂਮ ਨੇ ਜੀ। ਇਹ ਬਰਤਨ ਸਾਫ਼ ਕਰਨ ਨੂੰ ਜੀ। ਇਹ ਮਹਾਰਾਜ ਜੀ ਦਾ ਪਰ- ਸਾਰਾ ਇਤਿਹਾਸ ਹੈ ਜੀ। ਤਪ ਸਥਾਨ ਪਿੰਡ ਘਣੀਵਾਲ ਵਿਖੇ ਚਰਨ ਛੋਹ ਬਾਬਾ ਗੁੱਦੜ ਸਿੰਘ ਜੀ। ਇਹ ਸਥਾਨ ਜੀ ਜਦੋਂ ਪਟਿਆਲੇ ਤੋਂ ਨਾਭੇ ਕੰਨੀ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਘਣੀਵਾਲ ਪਿੰਡ ਆਉਂਦਾ, ਇਹ ਸਥਾਨ ਉੱਥੇ ਹੈ ਜੀ ਤੇ ਬਹੁਤ ਹੀ ਸੋਹਣਾ ਸਥਾਨ ਬਣਿਆ ਹੋਇਆ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ ਸਾਰਾ। ਇੱਥੇ ਲਿਖਿਆ ਹੋਇਆ ਹੈ ਜੀ ਕਿ ਤਪ ਸਥਾਨ ਪਿੰਡ ਘਣੀਵਾਲ ਵਿਖੇ ਚਰਨ ਛੋਹ ਬਾਬਾ ਗੁੱਦੜ ਸਿੰਘ ਜੀ। ਇਹ ਸਦਾ ਵਕਤ ਲੰਗਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਗਿਆ ਅਤੇ ਕਿਰਪਾ ਦੁਆਰਾ ਸੰਨ ਸਤਾਰਾਂ ਸੌ ਪੈਂਹਠ ਈਸਵੀ ਤੋਂ ਚੱਲਦਾ ਰਿਹਾ ਹੈ। ਛੋਟੇ ਛੇਵੇਂ ਪਾਤਸ਼ਾਹ ਨੇ ਸਤਾਰਾਂ ਸੌ ਤੀਹ ਈਸਵੀ ਵਿੱਚ ਪਿੰਡ ਭਾਈ ਰੂਪਾ ਵਸਾਇਆ। ਆਪਣੇ ਸੇਵਕ ਭਾਈ ਰੂਪ ਚੰਦ ਨੂੰ ਇੱਕ ਖੰਡਾ ਇੱਕ ਕੜਛਾ ਬਖਸ਼ ਕੇ ਮਾਲਵੇ ਵਿੱਚ ਸਿੱਖੀ ਦਾ ਪ੍ਰਚਾਰ ਅਤੇ ਸਦਾ ਵਕਤ ਲੰਗਰ ਚਲਾਉਣ ਦੀ ਆਗਿਆ ਬਖਸ਼ੀ। ਭਾਈ ਰੂਪ ਚੰਦ ਦੇ ਪੋਤਰੇ ਭਾਈ ਧਰਮ ਸਿੰਘ ਦੇ ਸੁਪੁੱਤਰ ਭਾਈ ਦਿਆਲ ਸਿੰਘ ਨੇ ਸਤਾਰਾਂ ਸੌ ਅੱਠ ਈਸਵੀ ਵਿੱਚ ਪਿੰਡ ਦਿਆਲਪੁਰਾ ਭਾਈ ਕਾ ਵਸਾਇਆ। ਉੱਥੇ ਵੀ ਸਦਾ ਵਕਤ ਲੰਗਰ ਜਾਰੀ ਕੀਤਾ ਜੋ ਕਿ ਚੱਲ ਰਿਹਾ ਹੈ। ਪਿੰਡ ਬਾਗੜੀਆਂ ਦੀਨਾ ਬੇਗ ਖਾਨ ਇੱਕ ਮੁਗਲ ਹਾਕਮ ਨੇ ਸਤਾਰਾਂ ਸੌ ਪੈਂਹਠ ਵਿੱਚ ਭਾਈ ਦਿਆਲ ਸਿੰਘ ਦੇ ਸੁਪੁੱਤਰ ਭਾਈ ਗੁੱਦੜ ਸਿੰਘ ਨੂੰ ਸੇਵਾ ਮੁਕਤ ਸਤਿਕਾਰ ਵਜੋਂ ਭੇਟ ਕੀਤਾ ਅਤੇ ਭਾਈ ਸਾਹਿਬ ਨੇ ਇਸ ਸਾਹਿਬ ਨੇ ਇੱਥੇ ਵੀ ਸਦਾ ਵਕਤ ਲੰਗਰ ਆਰੰਭ ਕੀਤਾ।
ਭਾਈ ਸਾਹਿਬ ਪੰਥ ਸੇਵਾ ਅਤੇ ਸਿੱਖੀ ਪ੍ਰਚਾਰ ਕਰਦੇ ਬਹੁਤ ਸਮਾਂ ਘਰੇ ਘਰੋਂ ਬਾਹਰ ਰਹਿੰਦੇ। ਲੰਗਰ ਦੀ ਸੇਵਾ ਉਹਨਾਂ ਦੀ ਧਰਮ ਪਤਨੀ ਮਾਈ ਰੱਜੀ ਕਰਦੇ ਸਨ ਅਤੇ ਇਸ ਲਈ ਇਹ ਲੰਗਰ ਮਾਈ ਰੱਜੀ ਜੀ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ। ਮਾਈ ਰੱਜੀ ਨੇ ਇਹ ਸੇਵਾ ਸਤਾਰਾਂ ਸੌ ਤਰਾਨਵੇਂ ਈਸਵੀ ਤੱਕ ਨਿਭਾਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਨ ਸਤਾਰਾਂ ਸੌ ਅਠੱਤਰ ਈਸਵੀ ਵਿੱਚ ਗੁਰੂ ਕੇ ਲੰਗਰ ਗੁਰੂ ਕੇ ਲਾਹੌਰ ਵਿੱਚ ਆਨੰਦ ਕਾਰਜ ਕਰਵਾਉਣ ਦੀ ਸੇਵਾ ਭਾਈ ਰੂਪ ਚੰਦ ਨੂੰ ਬਖਸ਼ੀ। ਦਸ਼ਮੇਸ਼ ਪਿਤਾ ਨੇ ਭਾਈ ਰੂਪ ਚੰਦ ਅਤੇ ਉਹਨਾਂ ਦੇ ਪੰਜ ਸਪੁੱਤਰਾਂ ਨੂੰ ਆਪਣੇ ਕਰ ਕਮਲਾਂ ਨਾਲ ਅੰਮ੍ਰਿਤ ਪਾਨ ਕਰਵਾਇਆ, ਜਿਨ੍ਹਾਂ ਦੇ ਦੋ ਪੁੱਤਰ ਭਾਈ ਧਰਮ ਚੰਦ ਤੇ ਭਾਈ ਪਰਮ ਸਿੰਘ ਧਰਮ ਦਸਮ ਪਾਤਸ਼ਾਹ ਦੇ ਨਾਲ ਨੰਦੇੜ ਤੱਕ ਰਹੇ। ਬਾਅਦ ਵਿੱਚ ਭਾਈ ਧਰਮ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸਰਹੰਦ ਦੀ ਫਤਿਹ ਸਮੇਂ ਮਾਲਵੇ ਦੇ ਸਿੰਘਾਂ ਦੇ ਮੁਖੀ ਜਥੇਦਾਰ ਸਨ, ਜਿਸ ਦਾ ਹੁਕਮ ਮਾਤਾ ਸੁੰਦਰ ਕੌਰ ਜੀ ਨੇ ਕੀਤਾ ਸੀ। ਭਾਈ ਰੂਪ ਚੰਦ ਸਿੰਘ ਦੀ ਅੰਸ਼ ਸੀਨਾ ਦੇ ਵਸੀਨਾ ਇਹ ਸਦਾ ਵਕਤ ਲੰਗਰ ਚਲਾਉਂਦੇ ਆਏ ਹਨ ਅਤੇ ਸਤਿਗੁਰਾਂ ਦੇ ਹੁਕਮ ਅਨੁਸਾਰ ਸਿੱਖੀ ਦਾ ਪ੍ਰਚਾਰ ਕਰਦੇ ਹਨ। ਭਾਈ ਕੀਆਂ ਬਾਗੜੀਆਂ ਦਾ ਇਤਿਹਾਸ ਵੀ ਇਸ ਤਰ੍ਹਾਂ ਲਿਖਿਆ ਹੋਇਆ ਜੀ ਉਰੇ। ਸਾਡੇ ਨਾਭੇ ਮਲੇਰਕੋਟਲੇ ਦੇ ਜਾਂਦੇ ਹੋਏ ਰਸਤੇ ਵਿੱਚ ਬਾਗੜੀਆਂ ਜੀ ਆਉਂਦੀਆਂ ਨੇ, ਉੱਥੇ ਮਾਈ ਜੀ ਦਾ ਮਾਈ ਰੱਜੀ ਕੌਰ ਜੀ ਦਾ ਲੰਗਰ ਵੀ ਚੱਲਦਾ ਜੀ। ਇਹ ਮਾਈ ਰੱਜੀ ਕੌਰ ਦਾ ਇਤਿਹਾਸ ਹੈ ਜੀ। ਤੇ ਆਜੋ ਤੁਹਾਨੂੰ ਅੱਗੇ ਸਾਰੀ ਕਰਾਉਂਦੇ ਹਾਂ ਜੀ। ਇੱਥੇ ਲੰਗਰ ਬਣਦਾ ਜੀ, ਇਹ ਚੁੱਲ੍ਹੇ ਨੇ ਜੀ। ਵਾਹਿਗੁਰੂ। ਇਹ ਦਰਬਾਰ ਸਾਹਿਬ ਆ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਹੀ ਸੋਹਣਾ ਜੀ ਇਹ ਸਾਰਾ ਦਰਬਾਰ ਸਾਹਿਬ ਆ ਜੀ। ਜੋੜੇ ਹੀ ਪਏ ਨੇ ਜੀ ਮਹਾਰਾਜ ਜੀ ਦੇ, ਜੋਤ ਜੀ। ਵਾਹਿਗੁਰੂ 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 ਵਾਹਿਗੁਰੂ। ਇਹ ਬਹੁਤ ਹੀ ਸੋਹਣਾ ਸਥਾਨ ਹੈ ਜੀ। ਇੱਧਰ ਲੰਗਰ ਹਾਲ ਹੈ ਜੀ, ਇਹ ਬੰਦ ਹੈ ਜੀ ਹਜੇ। ਬਹੁਤ ਹੀ ਸੋਹਣਾ ਜੀ ਇਹ ਸਥਾਨ, ਬਾਬਾ ਗੁੱਦਰ ਸਿੰਘ ਤੇ ਮਾਈ ਰੱਜੀ ਜੀ ਦਾ ਤਪ ਸਥਾਨ ਹੈ ਜੀ। ਇਹ ਬਹੁਤ ਹੀ ਵਧੀਆ ਬਣਿਆ ਹੋਇਆ ਜੀ। ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ ਜੀ ਆ ਕੇ।
ਵਾਹਿਗੁਰੂ। ਇਹ ਸੀ ਜੀ ਇੱਥੋਂ ਦਾ ਇਤਿਹਾਸ ਤੇ ਸਥਾਨ। ਤੁਸੀਂ ਵੀ ਜ਼ਰੂਰ ਆਇਓ, ਇੱਕ ਵਾਰੀ ਦਰਸ਼ਨ ਕਰਿਓ ਜੀ ਮਹਾਰਾਜ ਜੀ ਦੇ। ਇਸ ਨਿਸ਼ਾਨ ਸਾਹਿਬ ਨੇ ਜੀ ਇੱਥੋਂ ਦੇ। ਇੱਕ ਵਾਰੀ ਤੁਹਾਨੂੰ ਇਤਿਹਾਸ ਫੇਰ ਦਿਖਾਉਣਾ ਜੀ ਮਾਈ ਰੱਜੀ ਜੀ ਦਾ, ਤੁਸੀਂ ਸਕਿਪ ਕਰਕੇ ਜ਼ਰੂਰ ਪੜ੍ਹਿਓ ਜੀ ਇਹਨਾਂ ਨੂੰ। ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸੀ ਜੀ ਇੱਥੋਂ ਦਾ ਤਪ ਸਥਾਨ ਜੀ, ਜਿਸ ਦੇ ਤੁਹਾਨੂੰ ਦਰਸ਼ਨ ਕਰਾਏ, ਤੇ ਅੱਗੇ ਕਿਸੇ ਹੋਰ ਧਾਰਮਿਕ ਸਥਾਨ ਦੇ ਦਰਸ਼ਨ ਕਰਾਵਾਂਗੇ। ਤਦ ਤੱਕ ਦੇ ਲਈ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।